Patiala ਦੇ ਸਰਕਾਰੀ Rajindra ਹਸਪਤਾਲ ਦੀਆਂ ਠੇਕੇਦਾਰੀ ਸਿਸਟਮ ਤੇ ਕੰਮ ਕਰਨ ਵਾਲੀਆਂ ਨਰਸਾਂ ਹੜਤਾਲ ਤੇ ਬੈਠੀਆਂ ਨੇ ਅਤੇ ਓਪੀਡੀ ਨੂੰ ਵੀ ਤਾਲਾ ਲਾ ਦਿੱਤਾ ਗਿਆ ਹੈ। ਇਸ ਦੇ ਚੱਲਦਿਆਂ ਹਸਪਤਾਲ 'ਚ ਆਉਣ ਵਾਲੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਮਰੀਜ਼ ਬਿਨਾਂ ਇਲਾਜ ਕਰਵਾਏ ਅਤੇ ਬਿਨਾਂ ਦਵਾਈ ਲਏ ਹੀ ਵਾਪਸ ਪਰਤ ਰਹੇ ਨੇ।
ਬੰਦ ਪਿਆ ਜੀ, ਕਹਿੰਦੇ ਹਸਪਤਾਲ ਬੰਦ ਆ ਜੀ। ਹਾਂਜੀ, ਮੈਂ ਡਾਊਨ ਆ ਜੀ, ਜਮੀ ਡਾਊਨ ਆ, ਮੈਂ ਬਹੁਤ ਬਿਮਾਰ ਰਹਿੰਦੀ ਹਾਂ।
ਢਿੱਲੇ ਜ਼ਿਆਦੇ ਆ ਜੀ ਵੈਸੇ, ਇਸ ਕਰਕੇ ਵੀ ਪਹਿਲਾਂ ਦਵਾਈ ਚੱਲ ਰਹੀ ਆ, ਹੁਣ ਬਿੰਦ 'ਚ ਢਿੱਲੀ ਹੋ ਜਾ, ਕੋਈ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ, ਕੀ ਕਰੀਏ, ਬਿੰਦ 'ਚ ਠੰਡੀ ਹੋ ਜਾ ਜੀ।
ਖੁਦ ਨੂੰ ਪੱਕਾ ਕਰਨ ਦੀ ਮੰਗ ਨੂੰ ਲੈ ਕੇ 300 ਤੋਂ ਵੱਧ ਨਰਸਾਂ 3 ਦਿਨਾਂ ਤੋਂ ਧਰਨੇ ਤੇ ਬੈਠੀਆਂ ਨੇ। ਇਹਨਾਂ ਦਾ ਇਲਜ਼ਾਮ ਹੈ ਕਿ ਓਪੀਡੀ ਬੰਦ ਕਰਨ ਲਈ ਸਰਕਾਰ ਨੇ ਇਹਨਾਂ ਨੂੰ ਮਜਬੂਰ ਕੀਤਾ ਹੈ, ਪਰ ਐਮਰਜੈਂਸੀ ਸੇਵਾਵਾਂ ਤੇ ਹੜਤਾਲ ਦੇ ਕਿਸੇ ਵੀ ਤਰ੍ਹਾਂ ਦੇ ਪ੍ਰਭਾਵ ਤੋਂ ਇਹਨਾਂ ਨੇ ਇਨਕਾਰ ਕੀਤਾ ਹੈ।
ਜਿਹੜਾ ਅਸੀਂ ਅੱਜ ਓਪੀਡੀ ਬੰਦ ਕਰਨ ਦਾ ਫੈਸਲਾ ਲਿਆ, ਇਹਦੇ ਲਈ ਸਾਨੂੰ ਪੰਜਾਬ ਸਰਕਾਰ ਨੇ ਮਜਬੂਰ ਕੀਤਾ। ਓਪੀਡੀ ਨੂੰ ਬੰਦ ਕਰਨ ਦਾ ਫੈਸਲਾ ਜਿਹੜਾ ਉਹ ਸਾਡਾ ਬਿਲਕੁਲ ਸਹੀ ਆ, ਕਿਉਂਕਿ ਪਹਿਲੀ ਗੱਲ ਤਾਂ ਸਵਾਲ ਇਹ ਉੱਠਦਾ ਕਿ ਓਪੀਡੀ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਸੀਰੀਅਸ ਮਰੀਜ਼ ਆ, ਉਹ ਆਊਟਡੋਰ 'ਚ ਕਦੀ ਵੀ ਨਹੀਂ ਆਉਂਦਾ। ਉਹਦੇ ਲਈ ਬਹੁਤ ਸੀਰੀਅਸ ਮਰੀਜ਼ਾਂ ਲਈ ਜਿਹੜੀਆਂ ਅਸੀਂ ਐਮਰਜੈਂਸੀ ਸੇਵਾਵਾਂ, ortho emergency, surgery emergency plus ਜਿਹੜੀ ਮੈਡੀਸਨ ਦੀ ਐਮਰਜੈਂਸੀ ਆ, ਉਹ ਬਿਲਕੁਲ ਓਪਨ ਆ। ਮਰੀਜ਼ ਉੱਧਰ ਜਾ ਕੇ ਕਾਰਡੀਓ, ਜਿਹੜੀ ਕਾਰਡੀਓ ਦੀ ਓਪੀਡੀ ਉੱਪਰ ਐਮਰਜੈਂਸੀ, ਉਹ ਵੀ ਬਿਲਕੁਲ ਇਸ ਟਾਈਮ ਜਿਹੜੀ ਆ ਓਪਨ ਆ। ਮਰੀਜ਼ ਉੱਥੇ ਜਾ ਕੇ ਜਿਹੜਾ ਆਪਣਾ ਇਲਾਜ ਕਰਵਾ ਸਕਦੇ ਆ। ਅਸੀਂ ਇਸ ਗੱਲ ਨਾਲ, ਆਪਣੇ ਜਿਹੜੇ ਇਸ ਫੈਸਲੇ ਨਾਲ ਬਿਲਕੁਲ ਸੰਤੁਸ਼ਟ ਆ ਕਿ ਇਹ ਜਿਹੜਾ ਸਾਡਾ ਫੈਸਲਾ ਬਿਲਕੁਲ ਸਹੀ ਆ।
ਸਰਕਾਰੀ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਡਾਕਟਰ BL Bhardwaj ਮੁਤਾਬਕ ਇਹ ਮਾਮਲਾ ਸੁਲਝਾਉਣ ਲਈ ਪੁਲਿਸ ਨੂੰ ਵੀ ਮਦਦ ਲਈ ਕਿਹਾ ਗਿਆ ਹੈ ਅਤੇ ਨਰਸਾਂ ਨੂੰ ਵੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਕੋਸ਼ਿਸ਼ਾਂ ਦੇ ਬਾਵਜੂਦ ਵੀ ਨਰਸਾਂ ਨੇ ਓਪੀਡੀ ਨੂੰ ਨਾ ਖੋਲ੍ਹਿਆ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂ, ਮੈਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਲਾ ਐਂਡ ਆਰਡਰ ਮੇਨਟੇਨ ਰੱਖਿਆ ਜਾਵੇ, ਪੁਲਿਸ ਦੀ ਹੈਲਪ ਨਾਲ ਅਸੀਂ ਕਰਾਂਗੇ। ਅਸੀਂ ਇਹਨਾਂ ਨੂੰ, ਨਰਸਿਸ ਨੂੰ ਵੀ ਰਿਕੁਐਸਟ ਕੀਤੀ ਹੈ, ਇਹਨਾਂ ਦੇ ਨੁਮਾਇੰਦਿਆਂ ਨੂੰ, ਵੀ ਤੁਸੀਂ ਐਟਲੀਸਟ ਇਹ ਕੰਮ ਨਾ ਕਰੋ ਜਿਹਦੇ ਨਾਲ ਲਾ ਐਂਡ ਆਰਡਰ ਇਫੈਕਟ ਹੋਵੇ। ਪੇਸ਼ੈਂਟਸ ਦੀ ਜਿਹੜੀ ਕੇਅਰ ਹੈ, ਈਵਨ ਓਪੀਡੀ ਦੇ ਵਿੱਚ ਇਹਨਾਂ ਦਾ ਕੋਈ ਕੰਮ ਨਹੀਂ ਹੈ, ਉੱਥੇ ਇਹਨਾਂ ਨੂੰ ਬੰਦ ਨਹੀਂ ਕਰਨਾ ਚਾਹੀਦਾ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ, ਨਹੀਂ ਫਿਰ ਅਸੀਂ ਐਕਸ਼ਨ ਲਵਾਂਗੇ।
ਫਿਲਹਾਲ 3 ਦਿਨਾਂ ਤੋਂ ਚੱਲ ਰਹੀ ਇਸ ਹੜਤਾਲ ਦੇ ਮੱਦੇਨਜ਼ਰ ਸਿਹਤ ਸਹੂਲਤਾਂ ਨੂੰ ਜਾਰੀ ਰੱਖਣ ਲਈ ਹਸਪਤਾਲ ਮੈਡੀਕਲ ਕਾਲਜ ਦੇ ਵਿਦਿਆਰਥੀਆਂ ਦੀ ਮਦਦ ਲੈ ਰਿਹਾ ਹੈ, ਪਰ ਨਰਸਾਂ ਇਸ ਦਾ ਲਗਾਤਾਰ ਵਿਰੋਧ ਕਰ ਰਹੀਆਂ ਨੇ ਅਤੇ ਇਸੇ ਵਿਰੋਧ ਵਿੱਚ ਤੀਜੇ ਦਿਨ ਵੀ ਓਪੀਡੀ ਨੂੰ ਤਾਲਾ ਲਾ ਦਿੱਤਾ ਗਿਆ।